ਆਸਾ ਮਹੱਲਾ ਚੌਥਾ। ਜਿਨ ਮਸਤਕ ਧੁਰ ਹਰ ਲਿਖਿਆ,
ਜਿਨ੍ਹਾਂ ਦੇ ਮੱਥੇ ਤੇ ਧੁਰੋਂ ਹਰੀ ਪੂਰਬਲੇ ਪੁੰਨਾਂ ਦੇ ਪ੍ਰੇਰੇ ਹੋਏ ਨੇ, ਲਿਖਤ ਨੂੰ ਲਿਖ ਦਿੱਤਾ ਹੈ।
ਤਿੰਨਾ ਸਤਿਗੁਰ ਮਿਲਿਆ RAM ਰਾਜੇ।
ਉਹ ਨਿਸ਼ਕਾਮੀਆਂ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਜੀ ਇਸ ਜਨਮ ਵਿੱਚ ਮਿਲੇ ਆ ਰਾਮ ਰਾਜ ਇਹ ਪਿਆਰੇ।
ਅਗਿਆਨ ਅੰਧੇਰਾ ਕਟਿਆ।
ਸਤਿਗੁਰਾਂ ਨੇ ਕਿਰਪਾ ਕਰਕੇ ਉਹਨਾਂ ਦੇ ਅੰਦਰੋਂ ਅਗਿਆਨ ਦਾ ਜਿਹੜਾ ਆਵਰਨ ਦਾ ਪਰਦਾ ਸੀ, ਅੰਧੇਰਾ ਚੱਕ ਦਿੱਤਾ ਹੈ, ਕੱਟ ਦਿੱਤਾ ਹੈ।
ਗੁਰ ਗਿਆਨ ਘਟ ਬਲਿਆ।
ਗੁਰੂ ਸਾਹਿਬ ਦਾ ਅਪਰੋਖ ਗਿਆਨ ਘਟ ਹਿਰਦੇ 'ਚ ਦੀਵੇ ਦੀ ਨਿਆਈ ਬਲ ਪਿਆ, ਪ੍ਰਕਾਸ਼ ਆਇਆ।
ਹਰ ਲੱਧਾ ਰਤਨ ਪਦਾਰਥ,
ਉਸ ਪ੍ਰਕਾਸ਼ ਕਰਕੇ ਹਰੀ ਜੋ ਰਤਨ ਦੀ ਰਤਨ ਪਦਾਰਥ ਦੀ ਨਿਆਈ ਉਹ ਲੱਭਾ ਪ੍ਰਾਪਤ ਕਰ ਲਿਆ ਹੈ, ਲੱਭ ਲਿਆ ਹੈ।
ਫਿਰ ਬਹੁੜ ਨਾ ਚੱਲਿਆ।
ਫਿਰ ਉਹ ਐਸਾ ਰਤਨ ਮੁੜ ਕੇ ਕਿਸੇ ਪਾਸੇ ਚਲਿਆ ਨਹੀਂ ਜਾਏਗਾ, ਤੇ ਜੀਵ ਵੀ ਫਿਰ ਜੂਨਾਂ 'ਚ ਨਹੀਂ ਕਿਸੇ ਪਾਸੇ ਚਲਿਆ ਜਾਏਗਾ। ਅਖੰਡ ਚੇਤਨ ਨੂੰ ਪਾ ਕੇ ਅਖੰਡ ਚੇਤਨ ਰੂਪੀ ਹੋ ਜਾਏਗਾ।
ਜਨ ਨਾਨਕ ਨਾਮ ਆਰਾਧਿਆ,
ਸਤਿਗੁਰੂ ਸਾਹਿਬ ਜੀ ਕਹਿੰਦੇ ਉਹ ਜਨਾਂ ਨੂੰ ਭਾਈ ਸੱਚੇ ਪਾਤਸ਼ਾਹ ਦੇ ਨਾਮ ਨੂੰ ਇਰਾਧਿਆ ਹੈ।
ਆਰਾਧ ਹਰ ਮਿਲਿਆ।
ਸੱਚੇ ਪਾਤਸ਼ਾਹ ਦੇ ਨਾਮ ਨੂੰ ਭਾਵਨਾ ਨਾਲ ਆਰਾਧਨੇ ਕਰਕੇ ਅਕਾਲ ਪੁਰਖ ਮਿਲ ਗਿਆ, ਉਹਦੇ ਚ ਭੇਦ ਹੋ ਗਿਆ ਹੈ ਜਾਂ ਅਮੋਲਕ ਨਾਮ ਹੈ, ਨਾਮ ਕਰਕੇ ਮਿਲ ਗਿਆ ਹੈ।
ਜਿਨੀ ਐਸਾ ਹਰ ਨਾਮ ਨਾ ਚੇਤਿਓ,
ਜਿਨ੍ਹਾਂ ਪੁਰਖਾਂ ਨੇ ਇਹੋ ਜਿਹਾ ਪਰਮੇਸ਼ਰ ਦਾ ਅਮੋਲਕ ਨਾਮ ਜਿਨ੍ਹਾਂ ਨੇ ਚੇਤੇ ਹੀ ਨਹੀਂ ਕੀਤਾ, ਜਪਿਆ ਹੀ ਨਹੀਂ ਹੈ,
ਸੇ ਕਾਹੇ ਜਗ ਆਏ RAM ਰਾਜੇ।
ਉਹ ਕਿਸ ਵਾਸਤੇ ਰਾਮ ਰਾਜੇ ਇਹ ਪਿਆਰੇ ਜਗ ਚ ਆਏ ਸੀ, ਨਿਸਫਲ ਹੀ ਆਏ ਹੈ। ਆਵਨ ਆਏ ਸਿਸ਼ਟ ਮੈਂ ਬਿਨ ਬੂਝੇ ਪਸ ਢੋਰ।
ਇਹੋ ਮਾਨਸ ਜਨਮ ਦੁਲੰਭ ਹੈ,
ਇਹ ਮਨੁੱਖਾ ਜਨਮ ਬੜਾ ਕਠਿਨ ਲੱਭਣ ਵਾਲਾ ਹੈ। ਇਹ ਇੰਨਾ ਕਠਿਨ ਲੱਭਣ ਵਾਲਾ, ਇਹਦੀ ਬਾਬਤ ਕਿਹਾ ਹੈ 20 ਲੱਖ ਸਾਗਰ ਜਾਨੋ, 9 ਲੱਖ ਜਲ ਚਰ ਸਭ ਮਾਨੋ, 11 ਲੱਖ ਪੂਰਮ ਕਵੀ ਗਾਏ, ਪੰਖੀ ਗੰਧਸ ਲੱਖ ਵਤਾਏ, 30 ਲੱਖ ਪਹ ਜਾਨੋ ਭਾਈ, 4 ਲੱਖ ਬਾਨਰ ਦੁਖਦਾਈ, ਜਬ 84 ਜੇ ਕਟ ਆਵੇ ਤਬ ਮਾਨਸ ਕੇ ਤਨ ਕੋ ਪਾਵੇ। ਇਉਂ 84 ਜੇ ਫਿਰਦ ਫਿਰਦ ਬਹੁਤੇ ਜਵਹਾਰਿਓ ਮਾਨਸ ਦੇ ਲਈ ਇਹ ਮਨੁੱਖਾ ਜਨਮ ਬੜਾ ਦੁਰਲੱਭ ਕਠਿਨ ਲੱਭਾ ਹੈ, ਪ੍ਰਾਪਤ ਹੋਇਆ।
ਨਾਮ ਬਿਨਾ ਬਿਰਥਾ ਸਭ ਜਾਏ।
ਪਰਮੇਸ਼ਰ ਦੇ ਨਾਮ ਤੋਂ ਬਿਨਾਂ ਸਭ ਦਾ ਹੀ ਨਿਸਫਲ ਜਾਂਦਾ ਹੈ, ਐਵੇਂ ਜਾਂਦਾ ਹੈ ਜੋ ਮਹਾਰਾਜ ਦਾ ਨਾਮ ਨਹੀਂ ਜਪਦੇ।
ਹੁਣ ਵਤੈ ਹਰ ਨਾਮ ਨਾ ਬੀਜਿਓ,
ਇਹ ਵੱਤ ਸੀ ਲੱਗੀ ਹੋਈ ਪਰਮੇਸ਼ਰ ਦੇ ਨਾਮ ਦੀ, ਵੱਤ ਲੱਗੀ ਸੱਚੇ ਨਾਮ ਕੀ, ਜੋ ਬੀਜੇ ਸੋ ਖਾਏ। ਇਹ ਮਨੁੱਖਾ ਜਨਮ ਸੀ ਵੱਤ, ਜਿਵੇਂ ਜ਼ਮੀਨ ਦੀ ਵੱਤ ਆਈ ਹੁੰਦੀ ਬੀਜਣ ਦੀ, ਇਹ ਹਰੀ ਦੇ ਨਾਮ ਨੂੰ ਨਹੀਂ ਜਿਨ੍ਹਾਂ ਨੇ ਬੀਜਿਆ।
ਅੱਗੇ ਭੁੱਖਾ ਕਿਆ ਖਾਏ।
ਅੱਗੇ ਪਰਲੋਕ ਜੀ ਜਦੋਂ ਭੁੱਖਾ ਰਹੇਗਾ ਨਾਮ ਤੋਂ ਬਿਨਾਂ ਸਭ ਭੁੱਖ ਹੀ ਭੁੱਖ ਬਣੀ ਰਹਿਣੀ ਹੈ, ਕੀ ਖਾਵੇਗਾ ਉੱਥੇ, ਕਿਵੇਂ ਤ੍ਰਿਪਤੀ ਹੋਵੇਗੀ।
ਮਨ ਮੁਖਾਂ ਨੂੰ ਫਿਰ ਜਨਮ ਹੈ,
ਇਸ ਕਰਕੇ ਮਨੁੱਖ ਜੀਆਂ ਨੂੰ ਮੁੜ ਕੇ ਫੇਰ 84 ਦੇ ਫੇਰ ਚ ਜਨਮ ਧਾਰਨੇ ਪੈਂਦੇ ਐ।
ਨਾਨਕ ਹਰ ਭਾਏ।
ਸਤਿਗੁਰੂ ਸਾਹਿਬ ਜੀ ਕਹਿੰਦੇ ਉਹ ਵਾਹਿਗੁਰੂ ਨੂੰ ਉਹ ਭਾਉਂਦਾ ਹੀ ਹੈ ਭਾਈ।
ਤੂੰ ਹਰ ਤੇਰਾ ਸਭ ਕੋ,
ਹੇ ਪਰਮੇਸ਼ਰ, ਤੂੰ ਸਾਰਿਆਂ ਦਾ ਹੈ, ਸਭ ਕੁਝ ਤੇਰਾ ਹੈ।
ਸਭ ਤੁਧ ਉਪਾਏ RAM ਰਾਜੇ,
ਹੇ ਮਹਾਰਾਜ, ਸਾਰੇ ਤੇਰੇ ਬਾਲਕ ਹੈ, ਤੂੰ ਸਾਰਿਆਂ ਦਾ ਪਿਤਾ ਹੈ। ਸਭ ਤੁਧ
ਸਭ ਤੁਧ ਉਪਾਏ RAM ਰਾਜੇ।
ਰਾਮ ਰਾਜੇ, ਹੇ ਪਰਮੇਸ਼ਰ, ਸਾਰੇ ਤੈਂ ਪੈਦਾ ਕੀਤੇ ਹਨ।
ਕਿਛ ਹਾਥ ਕਿਸੈ ਦੈ ਕਿਛ ਨਾਹੀ,
ਜੇ ਕੁਛ ਕਹੋ ਕਿਸੇ ਦੇ ਹੱਥ ਹੈ ਕੁਝ, ਕਿਸੇ ਦੇ ਕੋਈ ਹੱਥ, ਕਹਿੰਦੇ ਕੁਛ ਨਹੀਂ, ਕੁਝ ਨਹੀਂ ਹੱਥ। ਜੇ ਕੁਛ ਕਿਸੇ ਦੇ ਕਹੋ ਨਾ ਹੱਥ ਵਿੱਚ ਹੈ, ਕਿਸੇ ਦੇ ਹੱਥ ਕੁਝ ਨਹੀਂ ਹੈ।
ਸਭ ਚੱਲਹਿ ਚਲਾਏ।
ਸਾਰੇ ਮਹਾਰਾਜ ਤੇਰੀ ਰਜ਼ਾ ਵਿੱਚ ਚਲਾਏ ਹੋਏ ਚੱਲ ਰਹੇ ਹਨ।
ਜਿਨ ਤੂੰ ਮੇਲਹਿ ਪਿਆਰੇ ਸੇ ਤੁਧ ਮਿਲਹਿ,
ਜਿਨ੍ਹਾਂ ਨੂੰ ਤੂੰ ਮਿਲਣਾ ਚਾਹੁੰਦਾ ਪਿਆਰਿਆ, ਉਹ ਆਪਦੇ ਨਾਲ ਤੇਰੇ ਨਾਲ ਮਿਲੇ ਹੋਏ ਜਿਹੜੇ ਸੰਤ ਹੈ, ਉਹਨਾਂ ਦੇ ਨਾਲ ਮਿਲਦੇ ਹੈ।
ਜੋ ਹਰ ਮਨ ਭਾਏ।
ਜੋ ਹਰੀ ਤੇਰੇ ਮਨ 'ਚ ਭਾਉਂਦੇ ਤੇਰੇ ਨਾਲ ਮਿਲ ਪੈਂਦੇ। ਜਿਨ੍ਹਾਂ ਨੂੰ ਤੂੰ ਮਿਲਣਾ ਚਾਹੇ ਪਿਆਰਿਆ, ਉਹ ਤੈਨੂੰ ਮਿਲ ਪੈਂਦੇ ਆ। ਉਹ ਆਪਦੇ ਮਨ 'ਚ ਭਾਉਂਦੇ ਆ, ਭਾਵਨਾ ਰੱਖਦੇ ਜੋ ਸਰਦਾ।
ਜਨ ਨਾਨਕ ਸਤਿਗੁਰ ਭੇਟਿਆ,
ਸਤਿਗੁਰੂ ਸਾਹਿਬ ਜੀ ਕਹਿੰਦੇ, ਜਿਨ੍ਹਾਂ ਨੂੰ ਸਤਿਗੁਰੂ ਸਾਹਿਬ ਗੁਰੂ ਨਾਨਕ ਸਾਹਿਬ ਜੀ ਭੇਟਿਆ ਮਿਲੇ ਹੈ, ਉਹਨਾਂ ਨੂੰ ਭਾਈ ਪਰਮੇਸ਼ਰ ਦਾ ਨਾਮ ਦੇ ਕੇ ਤਾਰ ਦਿੰਦੇ ਹੈ।
ਹਰ ਨਾਮ ਤਰਾਏ।
ਉਹ ਤਰਾਏ ਜਹਾਜ਼ ਦੀ ਨਹੀਂ ਜੀਵਨ ਬਣਾਉਂਦੇ ਹੋਰਨਾਂ ਨੂੰ ਤਾਰਨ ਵਾਸਤੇ।
ਕੋਈ ਗਾਵੈ ਰਾਗੀ ਨਾਦੀ ਬੇਦੀ ਬਹੁ ਭਾਂਤ ਕਰ,
ਜਿੰਨਾ ਚਿਰ ਮਨ ਹੀ ਨਾ ਸਾਫ਼ ਕੀਤਾ ਹੋਇਆ, ਓਨਾ ਚਿਰ ਕੋਈ ਗਾਈ ਜਾਏ ਭਾਵੇਂ ਰਾਗਾਂ ਵਿੱਚ, ਸਾਰੇ ਰਾਗ ਗਾਉਣ ਜਾਣਦਾ ਹੋਵੇ, ਨਾਲ ਬਾਜੇ ਵਜਾਉਣ ਜਾਣਦਾ ਹੋਵੇ, ਨਾਲ ਵਿਆਕਰਨ ਪੜ੍ਹਿਆ ਹੋਇਆ ਹੋਵੇ, ਵੇਦਾਂ ਦਾ ਪਾਠੀ ਹੋਵੇ,
ਬਹੁ ਭਾਂਤ ਕਰ।
ਬਹੁਤ ਭਾਂਤ ਤਰ੍ਹਾਂ ਕਰਕੇ ਰਾਗਾਂ ਦੇ ਤਰੀਕਿਆਂ ਦੇ ਨਾਲ
ਨਹੀਂ ਹਰ ਹਰ ਭੀਜੈ RAM ਰਾਜੇ।
ਬਹੁਤ ਭਾਂਤ ਕਰਕੇ ਸ਼ਾਸਤਰਾਂ ਦਾ ਗਿਆਨੀ ਹੋਵੇ, ਹਰ ਹਰ ਪਰਮੇਸ਼ਰ ਨਹੀਂ ਭੇਜਦਾ ਰਾਮ ਰਾਜੇ ਹੇ ਪਿਆਰਿਓ, ਪ੍ਰਸੰਨ ਨਹੀਂ ਹੁੰਦਾ ਮਹਾਰਾਜ ਉਹਨਾਂ ਤੇ।
ਜਿਨ੍ਹਾਂ ਅੰਤਰ ਕਪਟ ਵਿਕਾਰ ਹੈ,
ਜੇ ਉਹ ਰੋਂਦੇ ਰਹਿਣ ਤਾਂ ਵੀ ਵਾਹਿਗੁਰੂ ਖੁਸ਼ ਨਹੀਂ ਹੁੰਦਾ। ਜਿਹਨੇ ਅੰਦਰ ਛਲ ਹੈ ਤੇ ਅੰਦਰੋਂ ਵਿਕਾਰਾਂ ਦੇ ਭੋਗਣ ਦੀ ਇੱਛਾ ਹੈ ਕਾਮ ਆਦਿਕਾਂ ਦੀ,
ਤਿੰਨਾ ਰੋਏ ਕਿਆ ਕੀਜੈ।
ਜੇ ਉਹ ਅੱਖਾਂ 'ਚੋਂ ਰੋਂਦੇ ਰਹਿਣਗੇ, ਬੜੀਆਂ ਬੜੀਆਂ ਇੰਨੀਆਂ ਮਾਵਾਂ ਮਾਈਆਂ ਵਾਂਗੂ ਸਿੱਟਣਗੇ, ਉਹਨਾਂ ਦੇ ਰੋਣ ਕਰਕੇ ਕੀ ਫਲ ਪ੍ਰਾਪਤ ਹੋਣਾ? ਕੁਝ ਨਹੀਂ ਮਿਲਣਾ। ਰੋਣੇ ਕਰਕੇ ਵੀ ਕੁਝ ਨਹੀਂ। ਮਾਰਨ ਕੇ ਆਂਖਨ ਭੀਤਰ ਤੇਲ ਕੋ ਡਾਰ ਸੋ ਲੋਗੋ ਨੀਰ ਵਹਾਏ ਦਿਖਾਵੈ। ਉਹਨਾਂ ਦੇ ਰੋਣ ਦਾ ਕੀ ਕਰਾਂਗੇ? ਕੁਝ ਨਹੀਂ ਫਲ ਹੈ। ਅਤੇ ਰੋਏ ਉਹਨਾਂ ਦਾ ਯਤਨ ਕੀਤਾ ਕੀ ਫਲ ਹੋਵੇਗਾ? ਰੋ ਉਹਨਾਂ ਦੀ ਸੋਭਾ ਕੀ ਹੋਵੇਗੀ? ਉਹਨਾਂ ਦੀ ਰੂਹ ਕੀ ਕਰਾਂਗੇ ਵੇਖ ਕੇ ਉਹਨਾਂ ਦੇ ਮੂੰਹ ਨੂੰ?
ਹਰ ਕਰਤਾ ਸਭ ਕਿਛ ਜਾਣਦਾ,
ਹਰੀ ਕਰਤਾ ਪੁਰਖ ਸਭ ਕੁਝ ਜਾਣ ਰਿਹਾ ਹੈ।
ਫਿਰ ਰੋਗ ਹੱਥ ਦੀਜੈ।
ਉਹਨਾਂ ਦਾ ਰੋਗ ਸਾਧ ਸੰਗਤ ਜੀ ਸਿਰ ਰੋਗਾਂ ਦੇ ਹੱਥ ਦਿੱਤਾ ਜਾਂਦਾ ਹੈ। ਉਹ ਰੋਗ ਦੇ ਵਿੱਚ ਹੀ ਹਰ ਵਕਤ ਗਰਸੇ ਰਹਿੰਦੇ ਹਨ। ਸਿਰ ਰੋਗ ਹੱਥ ਦੀਜੈ, ਜੇ ਹੱਥ ਹਕੀਮ ਦੇ ਹੱਥ ਵਿੱਚ ਦੇਈਏ, ਡਾਕਟਰ ਦੇ ਹੱਥ ਵਿੱਚ ਹੱਥ, ਕਿ ਉਹ ਸਿਰ ਦਾ ਰੋਗ ਦੱਸ ਦਿੰਦਾ ਕਿ ਬਿਮਾਰੀ ਇਹ ਹੈ। ਇਸੇ ਪ੍ਰਕਾਰ ਮਹਾਰਾਜ ਕਹਿੰਦੇ ਜੇ ਸਤਿਗੁਰੂ ਦੇ ਪਾਸ ਆਪਣੇ ਮਨ ਨੂੰ ਹੱਥ ਨੂੰ ਦੇਈਏ ਤਾਂ ਸਿਰ ਹੰਕਾਰ ਦਾ ਰੋਗ ਹੈ, ਗੁਰੂ ਸਾਹਿਬ ਦੱਸ ਦਿੰਦੇ ਹੈ। ਇਹ ਹੰਕਾਰ ਦਾ ਰੋਗ ਮੇਟ ਕੇ ਹੀ ਸੁਖੀ ਹੋਈਦਾ। ਫਿਰ ਰੋਗ ਹੱਥ ਦੀਜੈ, ਰੋਗਾਂ ਦਾ ਸਿਰੋਮਣੀ ਰੋਗ ਕੋਹੜ ਹੈ, ਕੋਹੜ ਦੇ ਹੱਥ ਦਿੱਤੇ ਜਾਂਦੇ ਹੈ। ਹਉਮੈ ਦੀਰਘ ਰੋਗ ਹੈ। ਇਸ ਪ੍ਰਕਾਰ ਰੋਗਾਂ ਦੇ ਸਿਰ 'ਚ ਉਹਨਾਂ ਦਾ ਹੱਥ ਜਿਹੜਾ ਮਨ ਹੈ ਪਕੜਾਇਆ ਜਾਂਦਾ, ਹਰ ਵਕਤ ਰੋਗ ਦੇ ਵਿੱਚ ਹੀ ਗ੍ਰਸੇ ਰਹਿੰਦੇ ਹੈ। ਜੇ ਕਿਸੇ ਦੇ ਸਿਰ 'ਚ ਰੋਗ ਹੋਵੇ ਸਾਧ ਸੰਗਤ ਜੀ ਗੰਜ ਦਾ, ਕੇਸ ਨਾ ਉੱਗੇ ਹੋਏ ਹੋਣ, ਉੱਤੇ ਭਾਵੇਂ ਉਹ ਬੁੱਕ ਦੇ ਲਵੇ, ਹੱਥ ਦੇ ਲਵੇ, ਉਹ ਗੰਜ ਲੁਕਿਆ ਤਾਂ ਨਹੀਂ ਰਹਿੰਦਾ। ਝੱਟ ਲੋਕ ਸਮਝਦੇ ਗੰਜਾ ਹੈ ਤਾਂ ਹੀ ਉੱਤੋਂ ਸਿਰ ਲੁਕਾਉਂਦਾ। ਇਸੇ ਪ੍ਰਕਾਰ ਸਾਧ ਸੰਗਤ ਜੀ ਸਰਦਾ ਰੂਪੀ ਕੇਸ ਹੀ ਨਾ ਜਿਹਦੇ ਹੋਏ, ਨਿਸਰਦ ਪੁੰਨ ਨਿਸ਼ਕਾਮ ਕਰਮਾਂ ਰੂਪੀ ਕੇਸਾਂ ਤੋਂ ਹੀਣਾ ਜਿਹੜਾ, ਉਹ ਸਿਰ ਦੇ ਉੱਤੇ ਭੇਖ ਧਾਰਨ ਰੂਪੀ ਹੱਥ ਜੇ ਦੇ ਲਊਗਾ ਤੇ ਇਸ ਪ੍ਰਕਾਰ ਜਿਹੜਾ ਨਿਸਰਦ ਪੁਣ ਹੈ ਉਹਦਾ ਲੁਕਣਾ ਨਹੀਂ, ਉਹ ਪ੍ਰਗਟ ਹੋ ਹੀ ਜਾਏਗਾ।
ਜਿਨ੍ਹਾਂ ਨਾਨਕ ਗੁਰਮੁਖ ਹਿਰਦਾ ਸੁਧ ਹੈ,
ਸਤਿਗੁਰੂ ਸਾਹਿਬ ਜੀ ਕਹਿੰਦੇ ਜਿਨ੍ਹਾਂ ਗੁਰਮੁਖਾਂ ਦਾ ਹਿਰਦਾ ਗੁਰਾਂ ਦੁਆਰਾ ਸਿੱਧ ਹੈ, ਸ਼ੁੱਧ ਪਵਿੱਤਰ ਹੈ,
ਹਰ ਭਗਤ ਹਰ ਲੀਜੈ।
ਉਹ ਭਾਈ ਹਰੀ ਦੀ ਭਗਤੀ ਕਰਕੇ ਹਰੀ ਨੂੰ ਪ੍ਰਾਪਤ ਕਰ ਲੈਂਦੇ ਹਨ। ਸਾਧ ਸੰਗਤ ਜੀ ਇਸ ਪ੍ਰਕਾਰ ਵਾਹਿਗੁਰੂ ਦੀ ਭਗਤੀ ਕਰਨੀ ਯੋਗ ਹੈ।
ਆਸਾ ਮਹੱਲਾ ਚੌਥਾ। ਜਿਨ ਅੰਤਰ ਹਰ ਹਰ ਪ੍ਰੀਤ ਹੈ,
ਜਿਨ੍ਹਾਂ ਦੇ ਅੰਦਰ ਭਾਈ ਜੋ ਹਰੀ ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ ਉਸਦੀ ਪ੍ਰੀਤੀ ਹੈ,
ਤੇ ਜਨ ਸੁਘੜ ਸਿਆਣੇ RAM ਰਾਜੇ।
ਉਹ ਸੁਘੜ ਚਤਰ ਹਨਗੇ ਵਿਵਹਾਰਾਂ ਕਰਕੇ, ਸਿਆਣੇ ਹਨ ਸ਼ਾਸਤਰ ਗਿਆਨ ਕਰਕੇ, ਜਾਂ ਸੁਘੜ ਹਨਗੇ ਉਹ ਸੇਵਾ ਵਿੱਚ ਚਤਰ, ਤੇ ਸਿਆਣੇ ਹਨ ਪਰਮਾਰਥ ਵਿੱਚ ਲਿਵ ਲਾਉਣ ਵਿੱਚ। ਹੇ ਪਿਆਰੇ RAM ਰਾਜੇ ਦੇ ਪਿਆਰਿਓ,
ਜੇ ਬਾਹਰੋਂ ਭੁੱਲ ਚੁੱਕ ਬੋਲਦੇ,
ਜੇ ਬਾਹਰੋਂ ਭੁੱਲ ਕੇ ਕੋਈ ਬਚਨ ਉਹਨਾਂ ਤੋਂ ਗਲਤੀ ਨਾਲ ਨਿਕਲਿਆ ਜਾਵੇ, ਚੁੱਕ ਉੱਕ ਜਾਣ ਬੋਲ ਪੈਣ, ਫੇਰ ਵੀ ਉਹ ਹਰੀ ਨੂੰ ਚੰਗੇ ਹੀ ਲੱਗਦੇ ਹਨਗੇ।
ਭੀ ਖਰੇ ਹਰ ਭਾਣੇ।
ਜਿਸ ਪ੍ਰਕਾਰ ਨੌਵੇਂ ਪਾਤਸ਼ਾਹ ਦੇ ਵੇਲੇ ਭਾਈ ਨੱਥਾ ਸੀ, ਢਾਕੇ ਵਿੱਚ ਜਦੋਂ ਸਤਿਗੁਰੂ ਸਾਹਿਬ ਜੀ ਗਏ ਤੇ ਉੱਥੇ ਸਿੱਖਾਂ ਨੂੰ ਬੇਨਤੀ ਕੀਤੀ, ਮਹਾਰਾਜ ਭਾਈ ਨੱਥਾ ਜਿਹੜਾ ਹੈ ਇਹ ਅਲਮਸਤ ਦਾ ਪੋਤਾ ਚੇਲਾ ਕਹਾਉਂਦਾ ਹੈ, ਇਹ ਸੱਚੇ ਪਾਤਸ਼ਾਹ ਜੀ ਇਹ ਕੌੜੇ ਬਚਨ ਬੋਲਦਾ ਸੰਗਤ ਨੂੰ। ਮਹਾਰਾਜ ਕਹਿੰਦੇ ਕੀ ਭਾਈ ਕੌੜੇ ਬੋਲਦਾ ਹੈ? ਤਾਂ ਮਹਾਰਾਜ ਕਹਿੰਦੇ ਗਾਲ ਬਿਨਾਂ ਬੋਲਦਾ ਹੀ ਨਹੀਂ। ਗੁਰੂ ਸਾਹਿਬ ਨੂੰ ਭਾਈ ਨੱਥੇ ਨੂੰ ਕਹਿੰਦੇ ਕਿੱਥੇ ਭਾਈ ਉਹ ਨੱਥਾ ਪ੍ਰੇਮੀ, ਬੁਲਾਓ ਸਾਡੀ ਹਜ਼ੂਰੀ ਦਿਸਦਾ ਨਹੀਂ। ਨੌਵੇਂ ਪਾਤਸ਼ਾਹ ਨੇ ਜਦੋਂ ਬੁਲਾਇਆ, ਭਾਈ ਨੱਥਿਆ ਕਹਿੰਦੇ ਇਹ ਸੰਗਤ ਸਭ ਕਹਿਤ ਖੁਟਾਈ। ਨੱਥੇ ਨੂੰ ਕਿਹਾ ਜਦੋਂ ਬਚਨ, ਉਸ ਵੇਲੇ ਕਹਿੰਦਾ ਮਹਾਰਾਜ ਮੈਂ ਇਹਨਾਂ ਨੂੰ ਕੀ ਕਹਿਣਾ ਹੈ, ਇਹ ਤਾਂ ਧੀ ਕੇ ਰੋੜੇ ਮੱਤ ਕੇ ਕਾਚੇ ਹੈ, ਇਹ ਤਾਂ ਬੁੱਧੀ ਦੇ ਰੋੜੇ ਖਾਲੀ ਹੈ ਤੇ ਬੁੱਧੀ ਦੇ ਕੱਚੇ ਹੈ, ਅਕਲ ਨਹੀਂ ਇਹਨਾਂ ਨੂੰ, ਮੈਂ ਇਹਨਾਂ ਨੂੰ ਕੀ ਕਹਿਣਾ, ਗਾਲ ਕੱਢਤੀ। ਮਹਾਰਾਜ ਸਾਹਿਬ ਬੜੇ ਹੱਸੇ, ਕਹਿੰਦੇ ਭਾਈ ਇਹ ਸੂਧਾ ਭਗਤ ਹੈ ਸਾਡਾ, ਅਤੇ ਇਹਦੀ ਬਾਬਤ ਇਹ ਕਿਹਾ ਕਰੋ ਵੀ ਸਾਡੇ ਤੇ ਪ੍ਰਸੰਨ ਹੀ ਰਹਿੰਦਾ ਹੈ, ਕਿਉਂ ਜਿਹੜਾ ਭਈ ਨਿਸ਼ਕਪਟ ਹੋਵੇ, ਜੇ ਭਾਵੇਂ ਉਹ ਤੇ ਭੁੱਲ ਚੁੱਕ ਕੇ ਬਚਨ ਨਿਕਲ ਵੀ ਜਾਂਦੇ ਹਨ।
ਭੀ ਖਰੇ ਹਰ ਭਾਣੇ।
ਫੇਰ ਵੀ ਉਹ ਮਹਾਰਾਜ ਸਾਨੂੰ ਚੰਗੇ ਹੀ ਲੱਗਦੇ ਹਨਗੇ। ਇਸੇ ਪ੍ਰਕਾਰ ਇੱਕ ਮਾਈ ਸੀ, ਦਸਮ ਪਾਤਸ਼ਾਹ ਦੇ ਹਜ਼ੂਰ ਆਈ। ਭਾਈ ਦਇਆ ਸਿੰਘ ਜੀ ਪੰਜਾਂ ਪਿਆਰਿਆਂ 'ਚ ਬੈਠੇ ਹੈ। ਮਾਤਾ ਕਹਿਣ ਲੱਗੀ, ਮਹਾਰਾਜ ਮੇਰੇ ਚਾਰੇ ਪੁੱਤਰ ਜੰਗ 'ਚ ਸ਼ਹੀਦ ਹੋ ਗਏ, ਮੈਂ ਬੜੀ ਪ੍ਰਸੰਨ ਹਾਂ, ਤੁਸੀਂ ਮਹਾਰਾਜ ਦੀਨ ਹੋ, ਮੈਂ ਦਿਆਲ ਹਾਂ। ਇਸ ਤਰ੍ਹਾਂ ਦੇ ਬਚਨ ਕਹੇ। ਭਾਈ ਦਇਆ ਸਿੰਘ ਕਹਿਣ ਲੱਗੇ, ਮਾਤਾ ਜੀ ਉਹਨਾਂ ਕਹੋ ਮੈਂ ਦੀਨ ਹੈ ਕਹੋ ਤੇ ਤੁਸੀਂ ਦਿਆਲ ਹੋ। ਕਹਿਣ ਲੱਗੇ ਦਸਮ ਪਾਤਸ਼ਾਹ, ਭਾਈ ਮਾਈ ਐਵੇਂ ਹੀ ਕਹਿੰਦੀ ਹੈ, ਇਹਦੇ ਮੂੰਹੋਂ ਬੋਲਣ ਦੀ ਜਾਂਚ ਨਹੀਂ ਹੈ, ਕਿਉਂ ਜੇ ਬਾਹਰੋਂ ਭੁੱਲ ਚੁੱਕੇ ਕੋਈ ਬੋਲ ਵੀ ਪੈਂਦੇ ਹੈ, ਫੇਰ ਵੀ ਹਰੀ ਅਕਾਲ ਪੁਰਖ ਨੂੰ ਭਾ ਜਾਂਦੇ, ਚੰਗੇ ਹੀ ਲੱਗਦੇ ਹੈ ਜਿਨ੍ਹਾਂ ਦੀ ਲਿਵ ਲੱਗੀ ਹੋਈ ਹੈ।
ਹਰ ਸੰਤਾਂ ਨੂੰ ਹੋਰ ਥਾਉ ਨਾਹੀ।
ਜੇ ਬਾਹਰੋਂ ਭੁੱਲ ਜਾਂਦੇ ਹੈ ਵਿਵਹਾਰਾਂ ਨੂੰ ਤੇ ਚੁੱਕ ਜਾਂਦੇ ਹਨ ਕਿਸੇ ਪ੍ਰਕਾਰ, ਕਿਸੇ ਦਾ ਸਤਿਕਾਰ ਕਰਨ ਤੋਂ ਬੋਲ ਪੈਂਦੇ ਹਨ ਸੂਧੇ ਪੁਣੇ ਚੀ, ਤਾਂ ਵੀ ਹਰੀ ਅਕਾਲ ਪੁਰਖ ਨੂੰ ਭਾਉਂਦੇ ਹਨ, ਚੰਗੇ ਹਨ।
ਭੀ ਖਰੇ ਹਰ ਭਾਣੇ। ਹਰ ਸੰਤਾਂ ਨੂੰ ਹੋਰ ਥਾਉ ਨਾਹੀ।
ਹਰੀ ਦੇ ਜਿਹੜੇ ਸੰਤ ਆ ਉਹਨਾਂ ਨੂੰ ਮਹਾਰਾਜ ਤੋਂ ਬਿਨਾਂ ਹੋਰ ਜਗ੍ਹਾ ਟਿਕਾਣਾ ਨਹੀਂ ਹੈ ਕੋਈ।
ਹਰ ਮਾਣ ਨਿਮਾਣੇ।
ਹਰੀ ਨਿਮਾਣਿਆਂ ਨੂੰ ਮਾਣ ਦੇਣ ਵਾਲਾ ਹੈ ਸੱਚੇ ਪਾਤਸ਼ਾਹ। ਉਹ ਨਿਰਮਾਣ ਪੁਰਖ ਹਨਗੇ, ਮਾਣ ਤੋਂ ਰਹਿਤ ਹੈ, ਹੁੰਦੇ ਮਾਣ ਜੋ ਹੋਏ ਨਿਮਾਣਾ, ਉਹਨਾਂ ਨੂੰ ਆਪਦੇ ਸਰੂਪ ਦੀ ਪ੍ਰਾਪਤੀ ਦਾ ਮਾਣ ਬ੍ਰਹਮ ਗਿਆਨੀ ਆਪ ਪਰਮੇਸ਼ਰ ਬਣਾ ਦੇਣ ਵਾਲਾ ਹੈ।
ਜਨ ਨਾਨਕ ਨਾਮ ਦੀਵਾਨ ਹੈ।
ਸਤਿਗੁਰੂ ਸਾਹਿਬ ਜੀ ਕਹਿੰਦੇ ਪਰਮੇਸ਼ਰ ਦਾ ਨਾਮ ਹੀ ਦੀਵਾਨ ਆਸਰਾ ਹੈ, ਸਭਾ ਹੈ ਲੋਕ ਪਰਲੋਕ ਦੀ। ਇਹ ਦੀਵਾਨ ਆਸਰਾ ਸਤਸੰਗਤ ਰੂਪ ਹਰੀ ਦਾ ਨਾਮ ਹੀ ਅਤੇ ਪਰਲੋਕ ਦਾ ਵੀ ਆਸਰਾ ਹੈ। ਇਹੋ ਹੀ ਪਰਮੇਸ਼ਰ ਦੇ ਨਾਮ ਦਾ ਹੀ ਸੁਭਾਅ ਉਹਨਾਂ ਦੇ ਅੰਦਰ ਹਰ ਵਕਤ ਬਣਿਆ ਰਹਿੰਦਾ ਹੈ। ਇਹੋ ਹੀ ਬਾਣ ਆਦਤ ਹੈ, ਪਰਮੇਸ਼ਰ ਦੇ ਨਾਮ ਦਾ ਦੀਵਾਨ ਆਸਰਾ ਹੈ।
ਹਰ ਤਾਣ ਸਤਾਣੇ।
ਹਰੀ ਪਰਮੇਸ਼ਰ ਜਿਹੜਾ ਹੈ ਉਹ ਤਾਣ ਸਤਾਣੇ ਆਪ ਦੇ ਤਾਣ ਵਿਵੇਕ ਰੂਪੀ ਬਲ ਕਰਕੇ ਸਹਿਤ ਬਲ ਦੇ ਵਿਵੇਕੀ ਬਣਾਤੇ ਹੈ। ਕਾਮ ਕ੍ਰੋਧ ਦਾ ਤਾਣ ਉਹਨਾਂ ਦਾ ਮੇਟ ਦਿੱਤਾ ਹੈ। ਇਹ ਸਤਾਣਾ ਜੋ ਹਰੀ ਹੈ ਸਹਿਤ ਬਲ ਦੇ, ਉਹਨਾਂ ਨੂੰ ਮਹਾਰਾਜ ਸਾਹਿਬ ਬਲੀ ਬਣਾਤਾ। ਸ਼ਕਤੀਆਂ ਦੇ ਕੌਲਾਂ ਬਪਰੀ ਸੰਤੀ ਛਲੀ ਸੂਰ ਵੀਰ ਬਚਨ ਕੇ ਬਲੀ ਬਣਾਤੇ।
ਜਿੱਥੈ ਜਾਏ ਬਹਿ ਮੇਰਾ ਸਤਿਗੁਰੂ,
ਜਿਸ ਜਗ੍ਹਾ ਤੇ ਸ੍ਰੀ ਗੁਰੂ ਨਾਨਕ ਸਾਹਿਬ ਜੀ ਜਿੱਥੇ ਬਾਬਾ ਪੈਰ ਧਰੇ ਪੂਜਾ ਆਸਨ ਥਾਪਣ ਸੋਆ, ਮੇਰੇ ਸਤਿਗੁਰੂ ਜੀ ਜਾ ਕੇ ਨਿਵਾਸ ਕਰਦੇ ਐ।
ਸੋ ਥਾਨ ਸੁਹਾਵਾ RAM ਰਾਜੇ।
ਹੇ ਰਾਮ ਰਾਜੇ ਦੇ ਪਿਆਰੇ ਸੰਤੋ, ਥਾਂ ਸੋਭਨੀਕ ਹੈ। ਜਿੱਥੇ ਜਿਸ ਹਿਰਦੇ 'ਚ ਮੇਰੇ ਸਤਿਗੁਰੂ ਜੀ ਜਾ ਕੇ ਥਾਂ ਬਣਾ ਕੇ ਬੈਠਦੇ ਹੈ, ਉਹ ਅੰਤःਕਰਨ ਰੂਪੀ ਥਾਂ ਸੋਭਨੀਕ ਹੈ। ਜਿਸ ਸੰਗਤ ਵਿੱਚ ਜਿਸ ਸਤਿਗੁਰੂ ਜੀ ਬੈਠਦੇ ਹੈ, ਉਹ ਸੰਗਤ ਰੂਪੀ ਥਾਂ ਵੀ ਸੋਭਨੀਕ ਹੈ।
ਗੁਰ ਸਿੱਖੀ ਸੋ ਥਾਨ ਭਾਲਿਆ,
ਉਹ ਗੁਰਸਿੱਖਾਂ ਨੂੰ ਜਿੱਥੇ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਚਰਨ ਪਾਉਂਦੇ ਹਨ, ਉਹ ਥਾਂ ਨੂੰ ਭਾਲਿਆ ਹੈ।
ਲੈ ਧੂਰ ਮੁਖ ਲਾਵਾ।
ਮੱਥੇ ਤੇ ਧੂੜ ਲੈ ਕੇ ਮੂੰਹ ਨੂੰ ਲਾਉਂਦੇ ਹਨ ਪਵਿੱਤਰ ਕਰਨ ਵਾਸਤੇ, ਬੁਰੇ ਲੇਖ ਮੇਟਣ ਵਾਸਤੇ।
ਗੁਰਸਿੱਖਾਂ ਨੂੰ ਹਿਰਦਾ ਰੂਪੀ ਥਾਂ ਉਹ ਗੁਰਸਿੱਖ ਦਾ ਭਾਲ ਲਿਆ, ਉਹਨਾਂ ਦੇ ਸਰਧਾ ਰੂਪੀ ਧੂੜ ਲੈ ਕੇ ਆਪਣੇ ਅੰਤःਕਰਨ ਚ ਲਾਉਂਦੇ ਹੈ। ਗੁਰਸਿੱਖਾਂ ਨੂੰ ਸਾਧ ਸੰਗਤ ਰੂਪੀ ਥਾਂ ਭਾਲ ਲਿਆ, ਲੈ ਕੇ ਧੂੜ ਆਪਣੇ ਸਰਧਾ ਮੱਥੇ ਤੇ ਲਾਉਂਦੇ ਹਨ।
ਗੁਰਸਿੱਖਾਂ ਕੀ ਘਾਲ ਥਾਏ ਪਈ,
ਉਹਨਾਂ ਗੁਰਸਿੱਖਾਂ ਦੀ ਕਮਾਈ ਥਾਂ ਲੇਖੇ ਪੈ ਗਈ ਹੈ, ਜਿਨ੍ਹਾਂ ਨੇ ਪਰਮੇਸ਼ਰ ਦੇ ਨਾਮ ਨੂੰ ਇੱਕ ਚਿੱਤ ਹੋ ਕੇ ਧਿਆਨਾ ਕੀਤਾ ਹੈ,
ਜਿਨ ਹਰ ਨਾਮ ਧਿਆਵਾ। ਜਿਨ ਨਾਨਕ ਸਤਿਗੁਰ ਪੂਜਿਆ,
ਜਿਨ੍ਹਾਂ ਨੇ ਸਤਿਗੁਰੂ ਨਾਨਕ ਦੇਵ ਜੀ ਦਾ ਪੂਜਨ ਕੀਤਾ ਹੈ,
ਤਿਨ ਹਰ ਪੂਜ ਕਰਾਵਾ।
ਉਹਨਾਂ ਦੀ ਹਰੀ ਨੂੰ ਸਾਰੀ ਦੁਨੀਆ 'ਚ ਪੂਜਾ ਕਰਾਤੀ। ਚਰਨ ਸਰਨ ਚੱਲ ਜਾਏ ਸਤਿਗੁਰ ਸਿੱਖ, ਚਰਨ ਸਰਨ ਤੇ ਜਗ ਚੱਲ ਆਵੇ। ਸਾਰੀ ਦੁਨੀਆ 'ਚ ਪੂਜਨ ਕਰਾਤੇ। ਜਿਨ੍ਹਾਂ ਨੂੰ ਗੁਰੂ ਨਾਨਕ ਸਾਹਿਬ ਪੂਜ ਲਏ, ਉਹਨਾਂ ਨੇ ਹਰੀ ਨੂੰ ਪੂਜ ਲਿਆ। ਹਰ ਗੁਰ ਮੂਰਤੀ ਕਾ ਵਰਤੈ।
ਗੁਰਸਿੱਖਾਂ ਮਨ ਹਰ ਪ੍ਰੀਤ ਹੈ,
ਗੁਰਸਿੱਖਾਂ ਦੇ ਮਨ 'ਚ ਅਕਾਲ ਪੁਰਖ ਵਾਹਿਗੁਰੂ ਦੀ ਪ੍ਰੀਤੀ ਹੈ।
ਹਰ ਨਾਮ ਹਰ ਤੇਰੀ RAM ਰਾਜੇ।
ਹਰ ਹਰ ਨਾਮ ਜਪਣ ਦੀ ਹੈ ਪਰਮੇਸ਼ਰ ਤੇਰੀ ਭਗਤੀ ਦੀ ਪ੍ਰੀਤੀ ਹੈ ਉਹਨਾਂ ਦੇ ਅੰਦਰ।
ਕਰ ਸੇਵੈ ਪੂਰਾ ਸਤਿਗੁਰੂ,
ਉਹ ਪੂਰਨ ਸਤਿਗੁਰੂ ਜੀ ਦਾ ਸੇਵਨ ਕਰਦੇ ਆਪ ਦਾ ਸਰੂਪ ਸਮਝ ਕੇ।
ਭੁੱਖ ਜਾਏ ਲਹਿ ਮੇਰੀ।
ਉਹਨਾਂ ਮਹਾਂਪੁਰਖਾਂ ਦੀ ਮੇਰ ਤੇਰ ਦੀ ਭੁੱਖ ਸਾਰੀ ਲਹਿ ਗਈ ਹੈ। ਉਹ ਕਿਸੇ ਮੇਰ ਤੇਰ 'ਚ ਨਹੀਂ ਪੈਂਦੇ, ਮੇਰੀ ਨਹੀਂ ਉਹਨਾਂ ਦੇ ਅੰਦਰ ਰਹਿੰਦੀ। ਇਸ ਪ੍ਰਕਾਰ ਦੀਆਂ ਸਾਰੀਆਂ ਭੁੱਖਾਂ ਮਾਰਨ ਗੁਆਤੀਆਂ। ਜਬ ਲਗ ਮੇਰੀ ਮੇਰੀ ਕਰੈ ਤਬ ਲਗ ਕਾਜ ਏਕ ਨਹੀਂ ਸਰੈ, ਜਬ ਮੇਰੀ ਮੇਰੀ ਮਿਟ ਜਾਏ ਤੋ ਪਰ ਕਾਜ ਸਵਾਰੈ ਆਏ।
ਗੁਰਸਿੱਖਾਂ ਕੀ ਭੁੱਖ ਸਭ ਗਈ,
ਗੁਰਸਿੱਖਾਂ ਦੀ ਸਾਰੀ ਆਸਾ ਤ੍ਰਿਸ਼ਨਾ ਦੀ ਭੁੱਖ ਨਿਵਰਤ ਹੋ ਗਈ।
ਤਿਨ ਪਿੱਛੈ ਹੋਰ ਖਾਏ ਘਨੇਰੀ।
ਉਹਨਾਂ ਦੇ ਪਿੱਛੇ ਤਾਂ ਘਣੀ ਸ੍ਰਿਸ਼ਟੀ ਖਾਂਦੀ ਹੈ। ਐਸਾ ਮਹਾਰਾਜ ਸਾਹਿਬ ਨੇ ਉਹਨਾਂ ਦੇ ਪਿੱਛੇ ਲੱਖਾਂ ਜੀਆਂ ਨੂੰ ਬਖਸ਼ ਦਿੱਤਾ ਹੈ।
ਜਨ ਨਾਨਕ ਹਰ ਪੁੰਨ ਬੀਜਿਆ,
ਸਤਿਗੁਰੂ ਸਾਹਿਬ ਜੀ ਕਹਿੰਦੇ ਹਰੀ ਦੇ ਨਾਮ ਦੇ ਪੁੰਨ ਨੂੰ ਬੀਜਣਾ ਕੀਤਾ ਹੈ ਮਹਾਰਾਜ ਦੇ ਪਿਆਰਿਆਂ ਨੇ।
ਫਿਰ ਤੋਟ ਨਾ ਆਵੈ ਹਰ ਪੁੰਨ ਤੇਰੀ।
ਹਰੀ ਦੇ ਪੁੰਨ ਦੀ ਤੋਟ ਘਾਟਾ ਨਹੀਂ ਆਉਂਦਾ। ਜਿਵੇਂ 20 ਰੁਪਏ ਲੈ ਕੇ ਗੁਰੂ ਸਾਹਿਬ ਜੀ ਸੱਤਾਂ ਦੇ ਭੁੱਖੇ ਸਾਧਾਂ ਨੂੰ ਚੂੜਕਾਣੇ ਜਾ ਕੇ ਮਹਾਰਾਜ ਖਰੇ ਸੌਦਾ ਕੀਤਾ ਸੀ, ਖਵਾਇਆ ਸੀ ਰਸ ਲਿਆ ਕੇ। ਉਹ ਇਹੋ ਜਿਹਾ ਪੁੰਨ ਬੀਜਿਆ, ਥਾਂ ਥਾਂ ਗੁਰੂ ਨਾਨਕ ਦੇ ਲੰਗਰ ਚੱਲਦੇ ਹੈ। ਗੁਰੂ ਸਾਹਿਬ ਨਾਨਕ ਦੇਵ ਦੇ ਨਾਮ ਦੇ ਆ ਕੋਈ ਭੁੱਖਾ ਨਹੀਂ ਰਹਿੰਦਾ ਦੁਨੀਆ 'ਚ। ਇਹੋ ਜਿਹਾ ਪੁੰਨ ਬੀਜਿਆ ਗੁਰੂ ਨਾਨਕ ਦੇ ਘਨੇਰੀ ਜੀ ਬਖਸ਼ਿਸ਼ ਹੋ ਗਈ। ਉਹਨਾਂ ਨੇ ਜੋ ਹਰ ਨਾਮ ਹੈ ਵਰਤੇ ਉਸਕੀ ਬਰਕਤ ਕਰੋੜੇ।
ਮਨ ਬਾਧਾਈਆਂ,
ਗੁਰਸਿੱਖਾਂ ਦੇ ਮਨ 'ਚ ਬਹੁਤ ਸਾਰੀਆਂ ਵਧਾਈਆਂ ਖੁਸ਼ੀਆਂ ਵੱਜ ਰਹੀਆਂ ਹਨ,
ਜੇ ਸਤਿਗੁਰੂ ਡਿਠਾ ਰਾਮ ਰਾਜੇ।
ਜਿਨ੍ਹਾਂ ਨੇ ਮੇਰੇ ਸਤਿਗੁਰੂ ਨਾਨਕ ਦੇਵ ਸਾਹਿਬ ਦੇ ਦਰਸ਼ਨ ਦੇਖਾ। ਰਾਮ ਰਾਜੇ ਹੇ ਪਿਆਰਿਓ,
ਕੋਈ ਕਰ ਗੱਲ ਸੁਣਾਵੈ ਨਾਮ
ਉਹਨਾਂ ਪਿਆਰਿਆਂ ਦੇ ਅੰਦਰ ਪ੍ਰੇਮ ਹੈ। ਕੋਈ ਸਾਨੂੰ ਕਰਕੇ ਗੱਲ ਪਰਮੇਸ਼ਰ ਦੇ ਨਾਮ ਦੀ ਸੁਣਾਵੇ, ਜੇ ਕੋਈ ਸੁਣਾਵੇ, ਹੋਰ ਸੁਣਨ ਦੀ ਭੁੱਖ ਨਹੀਂ ਹੈ।
ਸੋ ਲੱਗੈ ਗੁਰ ਸਿੱਖਾਂ ਮਨ ਮਿੱਠਾ।
ਉਹਨਾਂ ਨੂੰ ਦੇਸ਼ ਵਾਰਤਾ, ਰਾਜ ਵਾਰਤਾ, ਕੌਮ ਵਾਰਤਾ ਛੱਡ ਕੇ ਰੱਬ ਦੇ ਨਾਮ ਦੀ ਗੱਲ ਸੁਣਾਵੇ ਕੋਈ, ਉਹ ਗੁਰਸਿੱਖਾਂ ਦੇ ਮਨ 'ਚ ਮਿੱਠਾ ਪਿਆਰਾ ਲੱਗਦਾ ਹੈ।
ਹਰ ਦਰਗਹਿ ਗੁਰ ਸਿੱਖ ਪੈਨਾਈਐ,
ਹਰੀ ਦੀ ਦਰਗਾਹ ਜੋ ਗੁਰੂ ਸਾਹਿਬ ਦੇ ਸਿੱਖ ਹੈ, ਉਹ ਸਿਰੋਪਾਵ ਭਗਤੀ ਰੂਪ ਸਿਰੋਪਾਵ ਕਰਕੇ ਪਹਿਨਾਈਏ ਵਡਿਆਏ ਜਾਂਦੇ ਹਨ,
ਜਿਨ੍ਹਾਂ ਮੇਰਾ ਸਤਿਗੁਰ ਤੁਠਾ।
ਜਿਨ੍ਹਾਂ ਤੇ ਮੇਰੇ ਸਤਿਗੁਰੂ ਜੀ ਪ੍ਰਸੰਨ ਹੋਏ ਹਨ।
ਜਨ ਨਾਨਕ ਹਰ ਹਰ ਹੋਇਆ,
ਸਤਿਗੁਰੂ ਸਾਹਿਬ ਜੀ ਕਹਿੰਦੇ ਹੈ, ਹਰੀ ਦਾ ਰੂਪ ਹੀ ਹਰੀ ਦੇ ਜਨ ਹੋ ਗਏ ਹਨ।
ਹਰ ਹਰ ਮਨ ਬੁੱਠਾ।
ਹਰ ਦੇ ਕੌਣ ਹੈ ਜਨ? ਕਹਿੰਦੇ ਜਿਨ੍ਹਾਂ ਦੇ ਹਰ ਹਰ ਨਾਮ ਮਨ 'ਚ ਵਸ ਗਿਆ, ਉਹ ਹਰੀ ਦਾ Simran ਕਰਕੇ ਹਰੀ ਦਾ ਰੂਪ ਹੀ ਭਾਈ ਹੋ ਗਏ ਹੈ। ਸਤਿਗੁਰੂ ਰਾਮਦਾਸ ਸਾਹਿਬ ਫਰਮਾਉਂਦੇ ਹਨ,
ਆਸਾ ਮਹੱਲਾ ਚੌਥਾ। ਜਿਨ੍ਹਾਂ ਭੇਟਿਆ ਮੇਰਾ ਪੂਰਾ ਸਤਿਗੁਰੂ,
ਜਿਨ੍ਹਾਂ ਨੂੰ ਭਾਈ ਮੇਰੇ ਪੂਰਨ ਸਤਿਗੁਰੂ ਸੱਚੇ ਪਾਤਸ਼ਾਹ ਦੇ ਨਾਲ ਮਿਲਾਪ ਕੀਤਾ ਮਿਲੇ ਹਨ,
ਤਿਨ ਹਰ ਨਾਮ ਦ੍ਰਿੜਾਵੈ RAM ਰਾਜੇ।
ਉਹਨਾਂ ਨੂੰ ਮੇਰੇ ਸਤਿਗੁਰੂ ਜੀ ਪਰਮੇਸ਼ਰ ਦਾ ਨਾਮ ਹੀ ਦ੍ਰਿੜ ਕਰਾਉਂਦੇ। ਰਾਮ ਰਾਜ ਇਹ ਪਿਆਰਿਓ,
ਤਿਸ ਕੀ ਤ੍ਰਿਸ਼ਨਾ ਭੁਖ ਸਭ ਉਤਰੈ,
ਜਿਹਦੇ ਹਿਰਦੇ 'ਚ ਨਾਮ ਦ੍ਰਿੜ ਕਰਾ ਦਿੰਦੇ ਹੈ, ਉਹਦੀ ਬ੍ਰਹਮ ਲੋਕ ਦੇ, ਸਵਰਗ ਲੋਕ ਦੀ, ਮਾਤ ਲੋਕ ਦੇ ਪਦਾਰਥਾਂ ਦੀ ਜਿੰਨੀ ਤ੍ਰਿਸ਼ਨਾ ਹੈ, ਜਿੰਨੀ ਆਸਾ ਰੂਪੀ ਭੁੱਖ ਹੈ, ਸਭ ਲਹਿ ਜਾਂਦੀ ਹੈ।
ਜੋ ਹਰ ਨਾਮ ਧਿਆਵੈ,
ਜੋ ਪ੍ਰੇਮੀ ਮਹਾਰਾਜ ਦੇ ਨਾਮ ਨੂੰ ਧਿਆਉਂਦੇ ਹਨ, ਉਹ ਤ੍ਰਿਪਤ ਹੋ ਜਾਂਦੇ ਹਨ।
ਜੋ ਹਰ ਹਰ ਨਾਮ ਧਿਆਇ ਦੇ,
ਜਿਹੜੇ ਭਾਈ ਅੱਗੇ ਨੂੰ ਪਰਮੇਸ਼ਰ ਦੇ ਨਾਮ ਨੂੰ ਧਿਆਉਣਗੇ, ਧਿਆਉਂਦੇ ਆ ਹੁਣ,
ਤਿਨ ਜਮ ਨੇੜ ਨਾ ਆਵੈ।
ਉਹਨਾਂ ਦੇ ਅੱਗੇ ਨੂੰ ਵੀ ਜਮ ਨੇੜੇ ਨਹੀਂ ਆਵੇਗਾ।
ਜਨ ਨਾਨਕ ਕਉ ਹਰ ਕਿਰਪਾ ਕਰ,
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ, ਗੁਰੂ ਰਾਮਦਾਸ ਜੀ, ਹਰੀ ਅਕਾਲ ਪੁਰਖ ਸਾਡੇ ਤੇ ਕਿਰਪਾ ਦ੍ਰਿਸ਼ਟੀ ਕਰੋ।
ਨਿਤ ਜਪੈ ਹਰ ਨਾਮ ਹਰ ਨਾਮ ਤਰਾਵੈ।
ਹੇ ਮਹਾਰਾਜ, ਆਪਦਾ ਨਾਮ ਹੀ ਨਿਤ ਜਪਦੇ ਰਹੀਏ। ਹੇ ਹਰੀ, ਆਪਦਾ ਨਾਮ ਹੀ ਤਰਾਵੇਗਾ ਅੱਗੇ ਵਾਸਤੇ ਪਰਲੋਕ 'ਚ ਵੀ।
ਜਿਨੀ ਗੁਰਮੁਖ ਨਾਮ ਧਿਆਇਆ,
ਦੁਨੀਆ ਦੇ ਵਿੱਚ ਸਾਧ ਸੰਗਤ ਜੀ, ਲੋਕਾਂ ਦੇ ਅੰਦਰ ਇੱਛਾ ਰਹਿੰਦੀ ਹੈ ਵੀ ਸਾਡੇ ਕੰਮ 'ਚ ਵਿਘਨ ਨਾ ਪਵੇ। ਦੂਜੀ ਇੱਛਾ ਹੁੰਦੀ ਹੈ ਵੀ ਸਾਡੀ ਦੁਨੀਆ 'ਚ ਵਡਿਆਈ ਹੋਵੇ। ਤੀਜੀ ਇੱਛਾ ਹੁੰਦੀ ਸਾਨੂੰ ਸੁੱਖ ਵੀ ਸਦਾ ਹੋਵੇ। ਚੌਥੀ ਇੱਛਾ ਹੁੰਦੀ ਹੈ ਵੀ ਵਾਹਿਗੁਰੂ ਨਾਲ ਵੀ ਮਿਲ ਜਾਈਏ। ਇਹ ਉੱਤਮ ਪੁਰਖਾਂ ਦੀਆਂ ਚਾਰ ਪ੍ਰਕਾਰ ਦੀਆਂ ਇੱਛਾ ਹੈ। ਉਹਨਾਂ ਨੂੰ ਇੱਕੇ ਸ਼ੰਤ ਵਿੱਚ ਹੀ ਮਹਾਰਾਜ ਉੱਤਰ ਦਿੰਦੇ ਹਨ, ਇਹੋ ਇਲਾਜ ਦੱਸਦੇ ਹਨ।
ਜਿਨੀ ਗੁਰਮੁਖ ਨਾਮ ਧਿਆਇਆ,
ਜਿਨ੍ਹਾਂ ਨੂੰ ਭਾਈ ਮਨਮੁਖ ਤਾਂ ਹਰ ਹਰ ਕਰ ਸਕੇ, ਮੈਲ ਨਾ ਸਕੀ ਤੋਇ। ਮਨਮੁਖਾਂ ਤੋਂ ਨਾਮ ਨਹੀਂ ਜਪਿਆ ਜਾਂਦਾ। ਜਿਨ੍ਹਾਂ ਨੂੰ ਗੁਰਮੁਖ ਬਣ ਕੇ ਪਰਮੇਸ਼ਰ ਦੇ ਨਾਮ ਨੂੰ ਧਿਆਇਆ ਹੈ,
ਤਿੰਨਾ ਫਿਰ ਵਿਘਨ ਨਾ ਹੋਈ RAM ਰਾਜੇ।
ਉਹਨਾਂ ਨੂੰ 84 ਚ ਫੇਰੇ ਦੀ ਤੇ ਕਿਸੇ ਪ੍ਰਕਾਰ ਦੇ ਵਿਹਾਰਾਂ 'ਚ, ਪਰਮਾਰਥ ਵਿੱਚ, ਵਿਵਹਾਰ ਵਿੱਚ ਕੋਈ ਵਿਘਨ ਨਹੀਂ ਹੁੰਦਾ। ਹੇ ਰਾਮ ਰਾਜੇ ਪਿਆਰਿਓ,
ਜਿਨੀ ਸਤਿਗੁਰ ਪੁਰਖ ਮਨਾਇਆ,
ਦੂਜਾ ਉਪਾਅ ਇਹ ਹੈ, ਜਿਨ੍ਹਾਂ ਨੇ ਸਤਿਗੁਰੂ ਪੂਰਨ ਸੱਚੇ ਪਾਤਸ਼ਾਹ ਨੂੰ ਮਨ ਦੀ ਭਾਵਨਾ ਨਾਲ ਮਨਾ ਲਿਆ ਹੈ,
ਤਿਨ ਪੂਜੇ ਸਭ ਕੋਈ।
ਉਹਨਾਂ ਨੂੰ ਸਾਰੀ ਦੁਨੀਆ ਪੂਜਦੀ ਹੈ। ਚਰਨ ਸਰਨ ਚੱਲ ਜਾਏ ਗੁਰਸਿੱਖ, ਚਰਨ ਸਰਨ ਤੇ ਜਗ ਚੱਲ ਆਈ ਆ ਗਈ। ਸਤਿਗੁਰ ਆਗਿਆ ਸਤ ਸਤ ਕਰ ਮਾਨੇ ਸਿੱਖ, ਆਗਿਆ ਸਗਲ ਸੰਸਾਰ, ਆਗਿਆ ਸੰਸਾਰ ਤਾਂ ਸਗਲ ਹਟਾਵਈ। ਸਾਰੀ ਦੁਨੀਆ ਪ੍ਰੇਮ ਕਰਦੀ ਉਹਦੀ ਆਗਿਆ ਮੰਨਣ 'ਚ, ਇਉਂ ਸਾਰੀ ਦੁਨੀਆ ਪੂਜਣ ਲੱਗ ਜਾਂਦੀ ਹੈ। ਜਿਨ੍ਹਾਂ ਨੇ ਸਤਿਗੁਰੂ ਪੁਰਖ ਨੂੰ ਮਨਾ ਲਿਆ ਹੈ, ਉਹਨਾਂ ਦੀ ਉਪਮਾ ਕੋਈ ਥੋੜੀ ਨਹੀਂ, ਘੱਟ ਨਹੀਂ। ਬੜੇ ਬੜੇ ਲੋਕ ਗੱਦੀਆਂ ਲਾ ਕੇ ਗੁਰੂ ਬਣ ਬਣ ਬੈਠਦੇ ਹੈ, ਫੇਰ ਵੀ ਪਖੰਡੀਆਂ ਦੇ ਪਖੰਡ ਉਗੜੀ ਜਾਂਦੇ ਹੈ। ਪਰ ਉਹਨਾਂ ਗੁਰਸਿੱਖਾਂ ਦੇ ਅੰਦਰ ਜਿਨ੍ਹਾਂ ਦੇ ਭੁੱਖ ਨਹੀਂ, ਸਾਰੀ ਦੁਨੀਆ ਫੇਰ ਵੀ ਪੂਜਨ ਕਰਦੀ ਹੈ। ਸਤਿਗੁਰੂ ਸਾਹਿਬ ਜੀ ਦੀ ਜਿਨ ਕੋ ਸਤਿਗੁਰ ਥਾਪਿਆ ਤਿਨ ਮੇਟ ਨ ਸਕੇ ਕੋਏ। ਉਹਨਾਂ ਅੰਦਰ ਨਾਮ ਨਿਧਾਨ ਹੈ, ਨਾਮੋ ਪ੍ਰਗਟ ਹੋਏ। ਨਾਮ ਪੂਜੀਏ ਨਾਮ ਮੰਨੀਏ, ਅਖੰਡ ਸਦਾ ਸਹਿ ਸੋਏ। ਉਹ ਨਾਮ ਨੂੰ ਹੀ ਸਮਝਦੇ ਲੋਕ ਪੂਜਦੇ ਆ, ਮੰਨਦੇ ਆ, ਸਾਨੂੰ ਕੌਣ ਜਾਣਦਾ। ਉਹ ਨਾਮ ਅਖੰਡ ਸਦਾ ਸੱਚਾ ਵਸਿਆ ਹੋਇਆ ਉਹਨਾਂ ਦੇ ਹਿਰਦੇ 'ਚ।
ਜਿਨੀ ਸਤਿਗੁਰ ਪਿਆਰਾ ਸੇਵਿਆ,
ਜਿਨ੍ਹਾਂ ਨੂੰ ਪਿਆਰੇ ਸਤਿਗੁਰੂ ਸੱਚੇ ਪਾਤਸ਼ਾਹ ਦਾ ਸੇਵਨ ਕੀਤਾ ਹੈ, ਉਹਨਾਂ ਨੂੰ ਸਦਾ ਸੁਖ ਜੋ ਹੈ ਆਤਮ ਆਨੰਦ ਕਹਿੰਦੇ ਹਨ, ਉਹ ਪ੍ਰਾਪਤ ਹੁੰਦਾ ਹੈ।
ਤਿੰਨਾ ਸੁਖ ਸਦ ਹੋਈ। ਜਿਨ੍ਹਾਂ ਨਾਨਕ ਸਤਿਗੁਰ ਭੇਟਿਆ,
ਜਿਨ੍ਹਾਂ ਨੂੰ ਸਤਿਗੁਰੂ ਨਾਨਕ ਦੇਵ ਸਾਹਿਬ ਜੀ ਮਿਲ ਗਏ ਹਨ,
ਤਿੰਨਾ ਮਿਲਿਆ ਹਰ ਸੋਈ।
ਉਹਨਾਂ ਨੂੰ ਅਕਾਲ ਪੁਰਖ ਵਾਹਿਗੁਰੂ ਸੋ ਪਰਮੇਸ਼ਰ ਤੱਤ ਦਾ ਲੱਖ ਅਰਥ ਮਿਲ ਗਿਆ ਹੈ।
ਜਿਨ੍ਹਾਂ ਅੰਤਰ ਗੁਰਮੁਖ ਪ੍ਰੀਤ ਹੈ,
ਜਿਨ੍ਹਾਂ ਗੁਰਮੁਖਾਂ ਦੇ ਅੰਦਰ ਪ੍ਰੀਤੀ ਹੈ ਸਤਿਗੁਰਾਂ ਦੀ,
ਤਿਨ ਹਰ ਰਖਣ ਹਾਰਾ RAM ਰਾਜੇ।
ਉਹਨਾਂ ਦੀ ਪਰਮੇਸ਼ਰ ਆਪ ਰੱਖਿਆ ਕਰਨ ਵਾਲਾ ਹੈ ਰਾਮ ਰਾਜੇ ਦੇ ਪਿਆਰਿਓ।
ਤਿਨ ਕੀ ਨਿੰਦਾ ਕੋਈ ਕਿਆ ਕਰੇ,
ਉਹਨਾਂ ਮਹਾਂਪੁਰਖਾਂ ਦੀ ਕੋਈ ਔਗਣ ਜਾਣ ਕੇ ਨਿੰਦਿਆ ਕੀ ਕਰ ਸਕੇਗਾ?
ਜਿਨ ਹਰ ਨਾਮ ਪਿਆਰਾ।
ਜਿਨ੍ਹਾਂ ਨੂੰ ਹਰੀ ਪਰਮੇਸ਼ਰ ਦਾ ਨਾਮ ਪਿਆਰਾ, ਉਹਨਾਂ ਦੀ ਨਿੰਦਿਆ ਕਰਨ ਵਾਲਿਆਂ ਦੇ ਮੂੰਹ ਵਿੱਚ ਖੇਹ ਪੈਂਦੀ ਹੈ, ਉਹ ਗੁਰਮੁਖ ਉੱਭਰ ਜਾਂਦੇ ਹਨ।
ਜਿਨ ਹਰ ਸੇਤੀ ਮਨ ਮਾਨਿਆ,
ਜਿਨ੍ਹਾਂ ਦਾ ਵਾਹਿਗੁਰੂ ਦੇ ਸਾਥ ਹਰੀ ਦੇ ਨਾਲ ਮਨ ਮੰਨ ਗਿਆ ਹੈ, ਸਾਰੇ ਦੁਸ਼ਟਾਂ ਦੇ ਝੱਖਾਂ ਹੀ ਮਾਰਦੇ ਰਹਿੰਦੇ ਹਨ, ਉਹਨਾਂ ਦਾ ਕੁਝ ਨਹੀਂ ਵਿਗਾੜ ਸਕਦੇ, ਵਿਅਰਥ ਬੋਲਦੇ ਆ।
ਸਭ ਦੁਸ਼ਟ ਝਖ ਮਾਰਾ। ਜਨ ਨਾਨਕ ਨਾਮ ਧਿਆਇਆ,
ਸਤਿਗੁਰੂ ਸਾਹਿਬ ਜੀ ਕਹਿੰਦੇ, ਜਨਾਂ ਤਾਂ ਭਾਈ ਪਰਮੇਸ਼ਰ ਦੇ ਨਾਮ ਨੂੰ ਧਿਆਉਣਾ ਕੀਤਾ ਹੈ, ਅਕਾਲ ਪੁਰਖ ਵਾਹਿਗੁਰੂ ਉਹਨਾਂ ਪਿਆਰਿਆਂ ਦੀ ਰੱਖਿਆ ਕਰਨ ਵਾਲਾ ਹੈ।
ਹਰ ਰਖਣ ਹਾਰਾ। ਹਰ ਜੁਗ ਜੁਗ ਭਗਤ ਉਪਾਇਆ,
ਵੇਖੋ ਭਾਈ, ਅਕਾਲ ਪੁਰਖ ਨੇ ਜੁਗਾਂ ਜੁਗਾਂ 'ਚ ਭਗਤ ਪੈਦਾ ਕੀਤੇ, ਸਤਯੁਗ, ਤ੍ਰੇਤਾ, ਦੁਆਪਰ, ਕਲਯੁਗ ਵਿੱਚ।
ਪੈਜ ਰੱਖਦਾ ਆਇਆ RAM ਰਾਜੇ।
ਸਾਰਿਆਂ ਜੁਗਾਂ 'ਚ ਪੈਜ ਪ੍ਰਤੱਗਿਆ ਜੋ ਭਗਤਾਂ ਦੀ ਸੀ, ਉਹ ਰੱਖਦਾ ਆਇਆ ਇਹ ਰਾਮ ਰਮਿਆ ਹੋਇਆ ਰਾਜੇ ਪ੍ਰਕਾਸ਼ ਰੂਪ ਹੈ ਪਿਆਰੇ।
ਹਰਨਾਖਸ ਦੁਸ਼ਟ ਹਰ ਮਾਰਿਆ।
ਵੇਖੋ ਸਤਯੁਗ ਚ ਪ੍ਰਹਿਲਾਦ ਭਗਤ ਨੂੰ ਮਹਾਰਾਜ ਦੀ ਭਗਤੀ ਕੀਤੀ, ਹਰਨਾਕਸ਼ ਪਿਓ ਨੇ ਵੈਰ ਕੀਤਾ, ਹਰਨਾਕਸ਼ ਨੂੰ ਤਲਵਾਰ ਕੱਢ ਕੇ ਮਾਰਨਾ ਚਾਹਿਆ। ਉਸ ਦੁਸ਼ਟ ਹਰਨਾਕਸ਼ ਨੂੰ ਮੁਲਤਾਨ ਦੇ ਵਿੱਚ ਹੁਣ ਤੱਕ ਥੰਮ ਖੜਾ ਹੈ, ਜਿਸ ਥੰਮ ਵਿੱਚੋਂ ਪ੍ਰਗਟ ਹੋਏ ਸੀ ਅੰਤਰਜਾਮੀ। ਬਰਮਨ ਕਦੋਂ ਪੈਦਾ ਕੀਤੇ ਸੀ, ਆਪਣੀ ਇੱਛਾ ਨਾਲ ਹੀ ਪ੍ਰਗਟ ਹੋਏ ਸਨ। ਇਸ ਪ੍ਰਕਾਰ ਹਰਨਾਕਸ਼ ਦੁਸ਼ਟ ਨੂੰ ਪਕੜ ਕਰਕੇ ਮਾਰ ਦਿੱਤਾ, ਹਰੀ ਨੇ ਨਹੁੰਆਂ ਨਾਲ ਹੀ ਪਾੜਤਾ, ਸਾਰੇ ਪਰਨ ਪੂਰੇ ਰੱਖੇ।
ਪ੍ਰਹਿਲਾਦ ਤਰਾਇਆ।
ਪ੍ਰਹਿਲਾਦ ਭਗਤ ਨੂੰ ਸੱਚੇ ਪਾਤਸ਼ਾਹ ਜੀ ਨੇ ਤਾਰ ਦਿੱਤਾ, ਤਰਾਤਾ।
ਅਹੰਕਾਰੀਆ ਨਿੰਦਕਾਂ ਪਿੱਠ ਦੇ।
ਅਤੇ ਪ੍ਰਹਿਲਾਦ ਦੇ ਪਿੱਛੇ 21 ਤਰ੍ਹਾਂ ਕੁਲਾਂ ਨੂੰ ਤਰਾਤਾ। ਭਗਤ ਦੀ ਭਗਤੀ ਕਰਕੇ ਪ੍ਰਹਿਲਾਦ ਜਨ ਕੇ 21 ਕੁਲ ਉਧਾਰੇ ਹਾਂ ਜੀ।
ਅਹੰਕਾਰੀਆਂ ਨਿੰਦਕਾਂ ਪਿੱਠ ਦੇ।
ਇਸ ਤਰ੍ਹਾਂ ਹੰਕਾਰ ਕਰਨ ਵਾਲੇ ਜਿਹੜੇ ਛਤਰੀ ਸੀ ਹੰਕਾਰੀ, ਤੇ ਨਿੰਦਿਆ ਕਰਨ ਵਾਲੇ ਬਾਹਮਣ ਸਨ ਜਿਹੜੇ, ਉਹਨਾਂ ਨੂੰ ਦੇਹਰੇ ਦੀ ਓਂਡੇ ਸ਼ਹਿਰ 'ਚ ਦਰਸ਼ਨ ਕਰਕੇ ਆਏ ਹੈ। ਓਂਡੇ ਸ਼ਹਿਰ 'ਚ ਦੇਹਰੇ ਦਾ ਮੂੰਹ ਸਾਧ ਸੰਗਤ ਜੀ ਪੱਛੋਂ ਦੀ ਤਰਫ ਹੈ। ਨਾਮਦੇਵ ਦੀਆਂ ਉੱਥੇ ਖੜਾਵਾਂ ਹਨਗੀਆਂ, ਜਿਨ੍ਹਾਂ ਖੜਾਵਾਂ ਦੇ ਉੱਤੇ ਮਹਾਰਾਜ ਦੇ ਦਰਸ਼ਨ ਖੜ ਕੇ ਕੀਤੇ ਸਨ। ਅਤੇ ਉਸ ਪਾਸੇ ਨੂੰ ਦੇਹਰਾ ਹੱਥਾਂ ਨਾਲ ਫੇਰਿਆ ਸੀ। ਔਰੰਗਜ਼ੇਬ ਨੇ ਅੱਗ ਲਾ ਕੇ ਉਹ ਦੇਹਰੇ ਨੂੰ ਕਾਲਾ ਕੀਤਾ ਹੋਇਆ, ਪਰ ਸੜਨਾ ਕੀ ਸੀ, ਪੱਥਰ ਦਾ ਬਣਿਆ ਹੋਣੇ ਤੇ ਮਗਰੋਂ ਔਰੰਗੇ ਨੇ ਇੰਨੀ ਈਰਖਾ ਕੀਤੀ ਸੀ। ਉਹ ਥਾਂ ਨਾਮਦੇਵ ਦਾ ਓਂਡੇ ਸ਼ਹਿਰ 'ਚ ਦੇਹਰਾ ਹੈ, ਪੰਡਰਪੁਰ 'ਚ ਦੇਹਰਾ ਨਹੀਂ। ਹਜ਼ੂਰ ਸਾਹਿਬ ਤੋਂ ਕੋਈ 40 ਮੀਲ, 40 ਮੀਲ ਹੈ ਹਜ਼ੂਰ ਸਾਹਿਬ ਤੋਂ ਉਰੇ। ਉਸ ਦਾ 19 ਕੋਸ ਕਹਿੰਦੇ ਆ ਉਹ 38 ਮੀਲ ਤੇ 29 19 ਕੋਸ ਦੱਸਦੇ ਆ, 2-2 ਮੀਲ ਦਾ ਕੋ ਮੰਨਦੇ ਆ। ਸੋ ਉਸ ਜਗ੍ਹਾ 'ਚ ਦਰਸ਼ਨ ਕੀਤੇ ਹੈ। ਨਾਮਦੇਵ ਜੀ ਦਾ ਵੱਲ ਨੂੰ ਮੂੰਹ ਕੀਤਾ ਦੇਹਰੇ ਦਾ, ਥੱਲੇ ਉਹ ਮੰਦਿਰ ਹੈ ਨਾ ਜਿਹੜਾ, ਉਹ ਥੱਲੇ ਭੋਰੇ ਵਿੱਚ ਬਣਿਆ ਹੈ। ਇੰਨਾ ਫੇਰ ਤਾਂ ਇੱਕ ਛੱਤ ਨੀਵਾਂ ਕਰਤਾ ਮਹਾਰਾਜ ਜੀ ਨੇ, ਫੇਰ ਕਰਕੇ ਭੋਰੇ ਵਿੱਚ ਹੁਣ ਉਹ ਦੀਵਾ ਜਿਹਾ ਜਗਾ ਕੇ ਦਿਖਾਉਂਦੇ ਆ, ਵਿੱਚ ਸ਼ਿਵਲਿੰਗ ਆ, ਉੱਥੇ ਸ਼ਿਵ ਜੀ ਦੀ ਪੂਜਾ ਕਰਦੇ, ਜੱਫੀ ਚ ਆਉਣ ਜੋਗਾ ਸੰਧੂਰ ਜਿਹਾ ਚੜਾਉਂਦੇ ਉਹਦੇ ਉੱਤੇ। ਤੇ ਇਸ ਪ੍ਰਕਾਰ ਨਾਮਦੇਵ ਨੂੰ ਉਹ ਦੇਹਰਾ ਫੇਰ ਦਿੱਤਾ ਸੀ।
ਅਹੰਕਾਰੀਆਂ ਨਿੰਦਕਾਂ ਪਿੱਠ ਦੇ।
ਹੰਕਾਰੀ ਛਤਰੀ ਜਿਹੜੇ ਨਾਮਦੇਵ ਨੂੰ ਸੂਦਰ ਦੱਸਦੇ ਸੀ, ਨਿੰਦਕ ਬ੍ਰਾਹਮਣ ਜਿਹੜੇ ਸਨਗੇ ਨਾਮਦੇਵ ਨੂੰ ਮੰਦਰ ਦੇ ਸਾਹਮਣੇ ਛੈਣੇ ਨਹੀਂ ਸੀ ਵਜਾਉਣ ਦਿੰਦੇ, ਉਹਨਾਂ ਵੱਲ ਪਿੱਠ ਕਰ ਦਿੱਤੀ ਦੇਹਰੇ ਦੀ।
ਨਾਮਦੇਵ ਮੁਖ ਲਾਇਆ।
ਨਾਮਦੇਵ ਭਗਤ ਨੂੰ ਸਰਮੁਖ ਲਾ ਲਿਆ, ਹੁਣ ਤੱਕ ਦੇਹਰਾ ਉਵੇਂ ਖੜਾ ਹੈ।
ਜਨ ਨਾਨਕ ਐਸਾ ਹਰ ਸੇਵਿਆ।
ਸਤਿਗੁਰੂ ਸਾਹਿਬ ਜੀ ਕਹਿੰਦੇ ਇਹੋ ਜਿਹਾ ਹਰੀ ਅਕਾਲ ਪੁਰਖ ਹੈ, ਸਰਬ ਕਲਾ ਸਮਰੱਥ। ਫੇਰ ਦੀਆ ਦੇਹਰਾ ਨਾਮੇ ਕੋ ਪੰਡੀਆਂ ਕੋ ਪਛਵਾਰਲਾ। ਭਗਤ ਨਾਮਦੇਵ ਜੀ ਦਾ ਜਦੋਂ ਦੇਹਰਾ ਫੇਰਤਾ, ਨਾਮਦੇਵ ਨੂੰ ਫੁਰਨਾ ਹੋਇਆ, ਕਹਿੰਦਾ ਵੀ ਮੇਰਾ ਦੇਹਰਾ ਫੇਰਤਾ ਰੱਬ ਨੂੰ ਬੜੇ ਮੇਰੇ ਕੰਮ ਕਰਦਾ।
ਉਸ ਵੇਲੇ ਰੰਕਾ ਬੰਕਾ ਭਗਤ ਦੇ ਦਰਸ਼ਨ ਕਰਨ ਨਾਮਦੇਵ ਗਿਆ। ਉਧਰ ਉਹਨਾਂ ਦੀ ਰੰਕਾ ਬੰਕਾ ਤਾਂ ਬਾਹਰ ਗਏ ਸੀ। ਇਹਨਾਂ ਦੀ ਭੈਣ ਜਿਹੜੀ ਉਸ ਵੇਲੇ ਹਲਦੀ ਰਗੜਦੀ ਸੀ। ਕਹਿਣ ਲੱਗਾ, ਬੀਬੀ ਇਹ ਕੀ ਕਰਦੀ ਹੈ? ਨਾਮਦੇਵ ਕਹਿੰਦਾ, ਇਹ ਨਹੀਂ ਸੀ ਜਾਣਦੀ ਨਾਮਦੇਵ ਨੂੰ। ਕਹਿੰਦੀ ਨਾਮਦੇਵ ਹੈ ਕਿ ਮਾੜੀ ਜਿਹੀ ਔਕੜ ਪੈਂਦੀ ਹੈ, ਭਾਣਾ ਨਹੀਂ ਮੰਨਦਾ, ਝੱਟ ਹੀ ਕਹਿੰਦਾ ਮੈਨੂੰ ਜੀ ਦੇਹਰਾ ਫੇਰ ਦਿਓ। ਉਹਦਾ ਦੇਹਰਾ ਮਹਾਰਾਜ ਨੇ ਲੰਮੀਆਂ ਭੁਜਾਂ ਕਰਕੇ ਅੱਧ ਭੁਜ ਪਇਓ ਉਤਾਰਲਾ, ਲੰਮੀਆਂ ਬਾਹਾਂ ਨਾਲ ਦੇਹਰਾ ਫੇਰਤਾ। ਮਹਾਰਾਜ ਦੀਆਂ ਕੂਹਣੀਆਂ ਰਗੜੀਆਂ ਗਈਆਂ। ਉਹ ਕੂਹਣੀਆਂ ਤੇ ਲੁਪਰੀ ਕਰਨ ਵਾਸਤੇ ਮੈਂ ਹਲਦੀ ਰਗੜਦੀ ਹਾਂ। ਸੁਣ ਕੇ ਨਾਮਦੇਵ ਰੋ ਪਿਆ, ਕਹਿੰਦੇ ਉਹ ਮੇਰੇ ਨਾਲ ਤਾਂ ਉਹ ਭਗਤ ਵੱਡੇ ਆ ਜਿਨ੍ਹਾਂ ਤੋਂ ਮੱਲਮ ਪੱਟੀ ਆਪ ਕਰਾਉਂਦਾ ਆ ਕੇ, ਮੈਂ ਤਾਂ ਦੇਹਰਾ ਫਰਾ ਕੇ ਹੀ ਮਾਣ ਕਰਦਾ ਸੀ। ਕਿਉਂ ਮਹਾਰਾਜ ਸਾਹਿਬ ਜੀ ਨਾਮਦੇਵ ਨੂੰ ਸਨਮੁਖ ਲਾ ਲਿਆ ਸੀ।
ਜਨ ਨਾਨਕ ਐਸਾ ਹਰ ਸੇਵਿਆ,
ਸਤਿਗੁਰੂ ਸਾਹਿਬ ਜੀ ਕਹਿੰਦੇ ਇਹੋ ਜਿਹਾ ਹਰੀ ਅਕਾਲ ਪੁਰਖ ਹੈ, ਉਸ ਦਾ ਸੇਵਨ ਕੀਤਾ ਹੈ।
ਅੰਤ ਲਏ ਛਡਾਇਆ।
ਉਹ ਭਗਤ ਜਨੋਂ ਚੌਹਾਂ ਜੁਗਾਂ ਜਿਹੜਾ ਪੈਜ ਰੱਖਦਾ ਹੈ, ਅੰਤ ਦੇ ਵੇਲੇ ਜ਼ਰੂਰ ਛੁਡਾ ਲਏਗਾ, ਬਖਸ਼ਿਸ਼ ਕਰੇਗਾ। ਇਹ ਸੰਤ 24 ਸਾਹਿਬ ਸੰਗਤ ਜੀ ਇੱਥੇ ਸਰਗੁਣ ਸੰਪੂਰਨ ਕੀਤੇ ਹੈ। ਆਸਾ ਜੀ ਦੀ ਵਾਰ ਦੇ ਨਾਲ ਗਾਉਣ ਵਾਸਤੇ ਆਗਿਆ ਕੀਤੀ ਹੈ।
ਅਹੰਕਾਰੀਆਂ ਨਿੰਦਕਾਂ ਪਿੱਠ ਦੇ, ਨਾਮ ਦੇਵ ਮੁਖ ਲਾਇਆ।
ਨਿੰਦਕਾਂ ਪਿੱਠ ਦੇ ਨਾਮਦੇਵ ਮੁਖ ਲਾਇਆ, ਜਨ ਨਾਨਕ ਐਸਾ ਹਰ ਸੇਵ ਅੰਤ ਲਏ ਛਡਾਇਆ।
ਜਨ ਨਾਨਕ ਐਸਾ ਹਰ ਸੇਵਿਆ, ਅੰਤ ਲਏ ਛਡਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।